ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਪਿਤਾ ਆਪਣੇ ਬੇਟੇ ਨੂੰ ਉੱਡਣਾ ਸਿਖਾਉਂਦਾ, ਖੰਭ ਖਿਲਾਰਨਾ ਬੇਟਾ ਆਪਣੇ ਆਪ ਖੁਦ ਸਿੱਖ ਜਾਂਦਾ। ਪਿਤਾ ਆਪਣੇ ਬੱਚੇ ਨੂੰ ਆਪਣੇ ਮੋਢਿਆਂ 'ਤੇ ਇੰਨਾ ਉੱਚਾ ਚੁੱਕ ਲੈਂਦਾ ਕਿ ਜਿੱਥੋਂ ਤੱਕ ਮੈਂ ਨਹੀਂ ਦੁਨੀਆ ਵੇਖੀ, ਮੇਰਾ ਬੱਚਾ ਉਸ ਤੋਂ ਗਾਂਹ ਤੱਕ ਵੇਖ ਸਕੇ। ਇੰਨੀਆਂ ਉਮੀਦਾਂ ਉਹ ਪਿਤਾ ਦੇ ਮਨ ਵਿੱਚ ਹੁੰਦੀਆਂ। ਇੱਕ ਬੇਟਾ ਆਪਣੇ ਪਿਤਾ ਦਾ ਸਿਰਫ ਪ੍ਰਤੀਬਿੰਬ ਹੀ ਨਹੀਂ ਹੁੰਦਾ, ਸਗੋਂ ਆਪਣੇ ਪਿਤਾ ਦੀਆਂ ਜ਼ਿੰਮੇਵਾਰੀਆਂ, ਸੁਪਨਿਆਂ ਅਤੇ ਉਮੀਦਾਂ ਦਾ ਵਿਸਥਾਰ ਵੀ ਉਹ ਪੁੱਤਰ ਹੀ ਹੁੰਦਾ। ਇੱਕ ਅੱਛਾ ਪਿਤਾ ਆਪਣੇ ਪੁੱਤਰ ਨੂੰ ਸਿਰਫ ਜੀਵਨ ਨਹੀਂ ਦਿੰਦਾ, ਸਗੋਂ ਉਸ ਨੂੰ ਜਿਉਣਾ ਵੀ ਸਿਖਾਉਂਦਾ ਕਿ ਕਿਸ ਤਰ੍ਹਾਂ ਇਹ ਦੁਨੀਆ ਦੇ ਵਿੱਚ ਵਿਚਰਨਾ ਹੈ, ਕਿਸ ਤਰ੍ਹਾਂ ਇਸ ਦੁਨੀਆ ਦੇ ਵਿੱਚ ਵਿਚਰਨਾ ਹੈ, ਇਹ ਸਾਰਾ ਕੁਛ ਬਾਪ ਹੀ ਸਿਖਾਉਂਦਾ ਹੈ। ਜੇ ਮੇਰੀ ਗੱਲ ਸਹੀ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਓਕੇ।